ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ, 5 ਵੱਜਣ ਵਾਲੇ ਨੇਗੇ, ਬਹੁਤ ਹਨੇਰਾ ਹੈਗਾ। ਤੇ ਕੁਛ ਨਾ ਅਸੀਂ ਉਧਰ ਦੀਆਂ ਲਾਈਟਾਂ ਸ਼ੈੱਡ ਵਾਲੀਆਂ ਗੋਹਾ ਸੁੱਟ ਕੇ, ਕੱਖ ਪਾ ਕੇ ਲਾਈਟਾਂ ਬੰਦ ਕਰ ਦਿੰਦੇ ਹਾਂ, ਕਿਉਂਕਿ ਮੱਛਰ ਬਹੁਤ ਜ਼ਿਆਦਾ ਡਿੱਗਦਾ ਹੈਗਾ। ਤੇ ਇੱਧਰ ਮੈਂ ਧਰ ਰੱਖੀ ਹੈ ਜੀ ਚਾਹ, ਬੀਬੀ ਨਹਾ ਲਈ, ਸੁਖਮਨ ਨਹਾ ਲਈ, ਗੁਰਮਨ ਨਹਾ ਲਈ, ਤੇ ਸਾਰਿਆਂ ਨੇ ਨਹਾਉਣ ਧੋਣ ਦਾ ਜਿਹੜਾ ਕੇਰਾਂ ਕੰਮ ਆ ਨਿਬੜ ਗਿਆ। ਤੇ ਧਰੀ ਹੋਈ ਹੈ ਜੀ ਚਾਹ, ਇੱਧਰ ਧਰੀ ਹੋਈ ਹੈ ਸੁਖਮਨ ਹੋਰਾਂ ਦੀ ਤੜਕੇਦਾਨੀ, ਇੱਧਰ ਧਰੀ ਹੋਈ ਹੈ ਆਪਣੇ ਅੱਜ ਆਉਣਗੇ ਲੇਬਰ ਵਾਲੇ, ਤੇ ਥੋੜ੍ਹੇ ਜਿਹੇ ਜਣੇ ਨੇ, ਤਾਂ ਹੀ ਮੈਂ ਇੱਥੇ ਹੀ ਬਣਾਉਣੀ ਆ ਸਬਜ਼ੀ। ਜੇ ਵੱਧ ਜਣੇ ਹੁੰਦੇ ਮੈਂ ਨਾ ਚੁੱਲ੍ਹੇ ਤੇ ਬਣਾ ਲੈਂਦੀ। ਤੇ ਆਹ ਸੁਖਮਨ ਹੋਰਾਂ ਦੀ ਸਬਜ਼ੀ ਬਣੂਗੀ। ਹੁਣ ਬਣਾਵਾਂਗੇ ਅੱਜ ਕੜ੍ਹੀ। ਲੇਬਰ ਵਾਲੇ ਕਹਿੰਦੇ ਸਾਡਾ ਮੂੰਗੀਆਂ ਮਾਂਗੀਆਂ ਤੋਂ ਜੀ ਅੱਕਿਆ ਪਿਆ, ਸਾਨੂੰ ਕੜ੍ਹੀ ਕੁੜੀ ਬਣਾ ਦਿਓ। ਤੇ ਬਣਾਵਾਂਗੇ ਜੀ ਕੜ੍ਹੀ, ਚਾਹ ਵੀ ਬਣਨ ਵਾਲੀ ਹੈ। ਤੇ ਇੱਧਰ ਤੇਲ ਪਾ ਦਿੱਤਾ ਹੈ। ਇੱਧਰ ਮੈਂ ਲੱਸੀ ਰਿੜਕ ਕੇ ਦੁੱਧ ਪਾਣੀ, ਲੱਸੀ 'ਚ ਬੇਸਣ ਘੋਲ ਰੱਖਿਆ ਗਾ। ਆਹ ਗੜਬੀ ਰੱਖ ਰੱਖੀ ਹੈ ਮੈਂ ਲੱਸੀ ਦੀ ਜੀ, ਕੋਲ ਹੋਰ ਲੋੜ ਪਈ। ਆਹ ਪਾਣੀ ਆ, ਆਹ ਤੇਲ ਆ, ਉਧਰ ਧਰ ਆਉਂਗੀ। ਤੜਕਾ ਪਾ ਲਿਆ ਤੇ ਗੁਰਮਨ ਨਹਾ ਕੇ ਪੜ੍ਹਨ ਲੱਗ ਗਈ। ਮੈਂ ਆਪਦਾ ਇੱਥੇ ਕੰਮ ਕਰਦੀ ਹਾਂ, ਮੈਂ ਇਹਨਾਂ ਨੂੰ ਚਾਹ ਦੇ ਦੂੰ ਪਾ ਕੇ। ਚਾਹੇ ਕੋਈ ਉੱਠ ਮੈਂ ਚਾਹੇ ਘਰੋਂ ਹੀ ਖੜਾਂ, ਤੇ ਮੈਂ ਚਾਹ ਨਾ ਫੇਰ ਬਣਾਉਣੀ ਆ ਲੋੜ ਵੇਲੇ, ਜਦੋਂ ਪੀਣੀ ਹੁੰਦੀ। ਲਓ ਜੀ, ਆਹ ਦੇਖੋ ਥੋੜ੍ਹੀ ਸਬਜ਼ੀ ਹੈ, ਖਾ ਕੇ ਫਿਰ ਕੜ੍ਹੀ ਨਾਲ ਜਾਣੀ ਹੈ ਰੋਟੀ, ਕਿਉਂਕਿ ਫਿਰ ਇਹ ਸਕੂਲ 'ਚ ਟਿਫਨ 'ਚ ਇਹਨਾਂ ਨੂੰ ਇੱਕ ਸਬਜ਼ੀ ਮੁੱਕਦੀ। ਕੜਛੀ ਵੀ ਦੋ ਲੈਣੀ ਪਊ। 5 ਵੱਜਣ ਵਾਲੇ ਨੇਗੇ। ਚਲ ਹੁਣ ਇੱਥੇ ਮੈਂ ਚਾਹ ਪੀ ਲਾਂਗੇ, ਚਾਹ ਪੀਂਦੇ ਪੀਂਦੇ ਨੇ ਮੇਰੀ ਸਬਜ਼ੀ ਦਾ ਕੰਮ ਨਿਬੜ ਜੂਗਾ। ਹਾਂ, ਉੱਤੇ ਪਾ ਦਾਂਗੇ ਸੁਕਾਈ ਹੋਈ ਮੇਥੀ, ਸਬਜ਼ੀ ਬਹੁਤ ਵਧੀਆ, ਕੜ੍ਹੀ ਬਹੁਤ ਵਧੀਆ ਬਣ ਜੂਗੀ। ਤੇ ਆਹ ਸਬਜ਼ੀ ਤਾਂ ਟਿਫਨ ਜੋਗਰੀ ਹੋਈ ਹੈ ਜੀ। ਥੋੜ੍ਹੀਆਂ ਚਟਨੀ ਦੀਆਂ, ਇੱਕ ਗੰਢਾ ਪਾ ਲਿਆ ਸੀ। ਚਾਹ ਵੀ ਬਣ ਗਈ ਹੈ, ਬਸ ਪਾਉਣੀ ਆ ਭਾਂਡਿਆਂ ਦੇ ਵਿੱਚ। ਇੱਧਰੋਂ ਘੋਲ ਵੀ ਤਿਆਰ ਹੀ ਹੈ ਮੇਰਾ, ਸਾਰਾ ਕੁਛ ਤਿਆਰ ਹੈ।
ਲੋ ਜੀ, ਜਿਹੜਾ ਟਾਈਮ ਹੈ 5:15 ਹੋ ਗਏ। ਆਪਣੀ ਸੁਖਮਨ ਹੋਰਾਂ ਦੀ ਸਬਜ਼ੀ ਵੀ ਬਣ ਗਈ ਹੈ, ਕੜ੍ਹੀ ਵੀ ਬਣ ਗਈ ਹੈ, ਕੜਾਹੀ ਭਰ ਕੇ ਰਿੱਝਣ ਲੱਗ ਗਈ। ਤੇ ਜਿਹੜਾ ਟਾਈਮ ਹੈ ਹੁਣ ਹੋ ਗਏ ਨੇ ਜੀ 5:15, ਤੇ ਮੈਂ ਥੋੜ੍ਹਾ ਜਿਹਾ ਆਟਾ ਗੁੰਨ੍ਹਦੀ ਹਾਂ ਹੁਣ। ਰੋਟੀ ਤਾਂ ਜੋ ਉੱਧਰੋਂ ਜਾਊ, ਸਬਜ਼ੀ ਤੇ ਚਾਹ ਮੇਰੇ ਕੰਨੀਓਂ ਜਾਊਗੀ ਅੱਜ। ਤੇ ਥੋੜ੍ਹਾ ਜਿਹਾ ਆਟਾ ਗੁੰਨ੍ਹਦੀ ਹਾਂ ਤੇ ਫਿਰ ਆਟਾ ਗੁੰਨ੍ਹ ਕੇ ਫਿਰ ਧਾਰ ਕੱਢ ਕੇ ਲਿਆਉਣੀ ਆ। ਆਟਾ ਗੁੰਨ੍ਹਦੇ ਗੁੰਨ੍ਹਦੇ 5:30 ਹੋ ਜਾਣਗੇ, ਕਿਉਂਕਿ 5:30 ਵਜੇ ਮੈਂ ਆਥਣੇ ਵੀ 5:30 ਕੱਢਦੀ ਹਾਂ ਧਾਰ, ਤੜਕੇ ਵੀ। ਜੇ ਆਪਾਂ ਟਾਈਮ ਸਿਰ ਨਾ ਧਾਰ ਕੱਢੀਏ ਨਾ ਤਾਂ ਫੈਂਟ ਘੱਟ ਜਾਂਦੀ ਹੈਗੀ, ਉਹ ਜੇ ਟਾਈਮ ਬਦਲ ਦਈਏ ਤੇ ਨਹੀਂ ਫਿਰ 5:30 ਵਜੇ ਵਧੀਆ ਦਿਨ ਜਿਹਾ ਚੜ੍ਹ ਜਾਂਦਾ ਹੈਗਾ। ਤੇ ਜਿਹੜਾ ਰਸੋਈ ਦਾ ਕੰਮ ਰਹਿੰਦਾ ਨਾ ਉਹ, ਅੱਜ ਤਾਂ ਮੈਂ ਸੁੱਤੀ ਉੱਠਦੀ ਬਲੂੰਗੜਿਆਂ ਨੇ ਤੰਗ ਕਰ ਲਈ। ਤਿੰਨ ਨੇਗੇ, ਉਹ ਕੌਲੀ ਦੁੱਧ ਦੀ ਪਾਤੀ, ਉਹ ਪੀ ਗਏ, ਹਜੇ ਵੀ ਪੈਰਾਂ 'ਚ ਤੁਰੇ ਫਿਰਦੇ ਨੇ। ਕੰਮ ਕਰਨਾ ਇੰਨਾ ਔਖਾ ਕਰਤਾ ਮੈਨੂੰ ਉਹਨਾਂ ਨੇ। ਹੁਣ ਤਾਂ ਜੂਠੀ ਕਰਿਆ ਕਰਨਗੇ ਚੀਜ਼, ਹਰ ਇੱਕ ਚੀਜ਼। ਮੈਂ ਤਾਂ ਚਾਹ ਵੀ ਬਣਾ ਕੇ ਅੰਦਰ ਧਰ ਆਈ, ਸੁਖਮਨ ਹੋਰਾਂ ਦੀ ਸਬਜ਼ੀ ਵੀ ਇਹਦੇ ਕਰਕੇ ਹੀ ਖੜ੍ਹੀ ਆਂਗੀ ਮੈਂ। ਫਿਰ ਮੈਂ ਕਿਹਾ ਆਟਾ ਗੁੰਨ੍ਹਦੀ ਹੋ ਜੂੰਗੀ, ਥੋੜ੍ਹਾ ਸੇਕ ਹੋਰ ਲੱਗ ਜਾਣ ਦੋ। ਤੇ ਕੜਾਹੀ ਭਰ ਕੇ ਕਰ ਲਈ। ਹੈਗੇ ਤਾਂ ਉਹ ਸੱਤ ਅੱਠ ਕੁ ਜਣੇ ਨੇ, ਤੇ ਸਾਡੇ ਜੋਗੀ ਸਬਜ਼ੀ ਪਈ ਆ, ਜਿਹਨੇ ਖਾਣੀ ਹੋਊ ਖਾ ਵੀ ਲੈਣਗੇ, ਤਾਂ ਨਹੀਂ ਮੁੱਕਦੀ ਹੈਗੀ। ਕੜਾਹੀ ਭਰ ਗਈ, ਥੋੜ੍ਹਾ ਸੇਕ ਹੋਰ ਲੱਗ ਜਾਣ ਦੋ, ਆਪਾਂ ਬਾਅਦ ਚ ਮਿਲਦੇ।
ਲੋ ਜੀ, ਜਿਹੜਾ ਟਾਈਮ ਆ ਹੁਣ ਦੁਪਹਿਰ ਦਾ ਹੋ ਗਿਆ। ਚਾਹ ਧਰੀ ਹੋਈ ਹੈ, ਚਾਹ ਧਰ ਕੇ ਇੱਧਰ ਕੱਪੜੇ ਲਾਹ ਲਈ। ਸਵੇਰ ਦੇ ਧੋਤੇ ਪਏ ਨੇ ਕੱਪੜੇ 9 ਵਜੇ ਦੇ, ਪਤਾ ਨਹੀਂ ਕੀ ਗੱਲ ਹੈਗੀ, ਸੈੱਲ 'ਚ ਨਹੀਂ ਜਾਂਦੀ ਹੈਗੀ, ਇੱਕ ਝੜ ਜਿਹਾ ਹੋਇਆ ਪਿਆ। ਹੁਣ ਵੀ ਬੱਦਲਵਾਈ ਬਣੀ ਹੋਈ ਹੈਗੀ। ਅੱਜ ਚੌਥਾ ਦਿਨ ਆ ਬੱਦਲ, ਤਿੰਨ ਦਿਨ ਤਾਂ ਮੀਂਹ ਪੈ ਗਿਆ, ਅੱਜ ਚੌਥਾ ਦਿਨ ਹੈਗਾ। ਲੱਗਦਾ ਸੰਭਾਵਨਾ ਜੀ ਹੈਗੀ ਆ ਵੀ ਮੀਂਹ ਆਊਗਾ, ਮੌਸਮ ਜਿਹਾ ਹੈਗਾ ਮੀਂਹ ਵਾਲਾ। ਤੇ ਚਾਹ ਧਰ ਕੇ ਮੈਂ ਕੱਪੜੇ ਲਾਹ ਲਈ, ਮੈਂ ਕਿਹਾ ਚੱਲ ਕੱਪੜਿਆਂ ਦੀ ਤੈਹਾਂ ਮਾਰ ਦਨੇ ਆਂਗੇ। ਤੇ ਕੰਮ ਚ ਧੰਦੇ ਆਪਣੇ ਚੱਲਦੇ ਰਹਿੰਦੇ ਨੇਗੇ, ਹਨਾ। ਬਾਕੀ ਰਾਤ ਲਈ ਕਮੈਂਟ 'ਚ ਭੈਣਾਂ ਸਿਹਤ ਪੁੱਛਦੀਆਂ ਤੀਆਂ, ਦੀਦੀ ਤੁਹਾਡੀ ਸਿਹਤ ਕਿਵੇਂ ਆ, ਵੀ ਗਲਾ ਕਿਵੇਂ ਹੈਗਾ, ਦਵਾਈ ਲੈਤੀ ਸੀ? ਗਲਾ ਪਤਾ ਨਹੀਂ ਕੀ ਗੱਲ ਹੈਗਾ, ਜ਼ਖਮ ਹਜੇ ਗਲੇ 'ਚ। ਜਿਵੇਂ ਆਪਣਾ ਜੀਭ ਲੱਗਦੀ ਹੈ ਹਲਕ ਨਾਲ, ਉਦੋਂ ਨਾ ਛਾਲੇ ਰੜਕਦੇ ਨੇਗੇ। ਪਹਿਲਾਂ ਤਾਂ ਇੱਕ ਛਾਲਾ ਸੀ, ਉਹ ਨਾਲ ਹੁਣ ਬਰੀਕ ਬਰੀਕ ਨੇ ਜੀ, ਜਿਵੇਂ ਬਰੀਕ ਬਰੀਕ ਆਪਣੀਆਂ ਉਹਦੀਆਂ ਫੁੰਸੀਆਂ ਜਿਹੀਆਂ ਹੁੰਦੀਆਂ ਪਿੱਤ ਦੀਆਂ, ਐਂ ਜੇ ਰੜਕਦਾ ਕੁਛ ਜੋ ਜੀਭ ਲੱਗਦੀ ਹੈ ਨਾਲ। ਮੈਂ ਡਰਦੀ ਰੋਟੀ ਵੀ ਹੌਲੀ ਖਾਂਦੀ ਹਾਂ, ਥੋੜ੍ਹੀ ਖਾਂਦੀ ਹਾਂ, ਮੈਂ ਕੋਈ ਹੋਰ ਜ਼ਿਆਦਾ ਨੁਕਸ ਨਾ ਬਹਿ ਜੇ, ਹਨਾ। ਤੇ ਹੁਣ ਗਲਾ ਠੀਕ ਹੈਗਾ, ਪਤਾ ਨਹੀਂ ਤਾਂ ਖੰਘ ਜ਼ੁਕਾਮ ਕਰਕੇ ਗਲਾ ਖਰਾਬ ਜ਼ਿਆਦਾ ਹੋ ਗਿਆ, ਪਤਾ ਨਹੀਂ ਕੀ ਕੋਈ ਵੈਸੇ ਹੀ ਖਰਾਬ ਹੋ ਗਿਆ ਗਲਾ। ਉਧਰ ਮੇਰੀ ਚਾਹ ਧਰੀ ਹੋਈ ਹੈ, ਚਾਹ ਨਾ ਉਹਦੇ ਵਿੱਚ ਪੈ ਜੇ ਗੈਸ ਦੇ ਵਿੱਚ, ਗੈਸ ਤੇ ਧਰ ਕੇ ਆਈ ਹਾਂ ਚਾਹ। ਹੁਣ ਦੁਪਹਿਰੇ ਦੁਪਹਿਰੇ ਮੈਂ ਕਿਹਾ ਅੱਗ ਕਿੱਥੇ ਮਚਾਵਾਂਗੇ, ਛੱਡ ਪਰਾਂ, ਗੈਸ ਤੇ ਬਣਾ ਲੈਣੇ ਆ। ਕੁਛ ਨਹੀਂ ਜਾਂਦਾ ਨਾਲ, ਕੋਈ ਘਾਟਾ ਨਹੀਂ ਪੈਂਦਾ, ਇੱਕ ਸਿਲੰਡਰ ਵੱਧ ਲੱਗ ਜੂਗਾ। ਮੱਥਾ ਨਹੀਂ ਵੱਜਦਾ ਦੁਪਹਿਰੇ ਦੁਪਹਿਰੇ ਚੁੱਲ੍ਹਿਆਂ ਤੇ।
ਤੇ ਜਦੋਂ ਚਾਹ ਰਿੱਝਣ ਵਾਲੀ ਹੁੰਦੀ ਹੈ ਨਾ, ਫਿਰ ਡਾਕਟਰ ਵੀ ਇੰਨੇ ਇੰਨੇ ਲਈ ਜਾਂਦੇ ਨੇ, ਹਨਾ। ਉਹਦੇ ਬਿੰਦ 'ਚ ਸਾਨੂੰ ਚਾਹ ਪੀਂਦੇ ਪੀਂਦੇ ਇੰਨੇ ਪੈਸੇ ਬਿੰਦ 'ਚ ਲਾਇਆ ਏ ਚੀਮੀ। ਦੁੱਧ ਕੱਢ ਕੇ ਲੈ ਕੇ ਗਈ ਆਂ। ਇੰਨੇ ਪੈਸੇ ਬਿੰਦ 'ਚ ਲਾਇਆ ਏ, ਡਾਕਟਰ ਵੀ ਲਈ ਜਾਂਦੇ ਨੇ। ਘਰੇ ਆਪਾਂ ਭੈਣਾਂ ਊਈਂ ਔਖੇ ਹੋ ਥੋੜ੍ਹੀ ਥੋੜ੍ਹੀ ਗੱਲ ਤੇ ਕੰਜੂਸੀ ਕਰੀ ਜਾਂਦੇ ਹਾਂ, ਹਨਾ, ਵੀ ਇੱਥੋਂ ਐਂ ਕਰ ਲਾਂਗੇ, ਇੱਥੋਂ ਐਂ ਕਰ ਲਾਂਗੇ। ਬਣਦਾ ਤਾਂ ਉਹੀ ਕੁਛ ਆ ਜਿਹੜਾ ਮਾਲਕ ਨੂੰ ਭਾਉਂਦਾ ਹੈਗਾ। ਤੇ ਥੋੜ੍ਹੇ ਥੋੜ੍ਹੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਆਪਾਂ ਗੈਸ 'ਤੇ ਬਣਾਈ ਆ ਹੁਣ ਵੀ ਚਾਹ, ਸਵੇਰੇ ਸਵੇਰੇ ਵੀ ਚਾਹ, 10 ਵਜੇ ਵੀ ਚਾਹ ਗੈਸ 'ਤੇ, ਸਾਰਾ ਕੁਛ ਗੈਸ 'ਤੇ ਚੱਲੀ ਜਾਂਦਾ ਕੰਮ। ਬਿਜਲੀ ਦਾ ਚੁੱਲ੍ਹਾ ਮੈਂ ਘੱਟ ਚਲਾਉਣੀ ਆਂਗੀ, ਕਿਉਂਕਿ ਪੱਖੇ ਪੁੱਖੇ ਬਹੁਤ ਜ਼ਿਆਦਾ ਚੱਲਦੇ ਨੇਗੇ। ਵੀ ਫਿਰ ਜੇ ਬਿੱਲ ਆ ਜਾਂਦਾ, ਫਿਰ ਸਰਦਾਰੀ ਟੱਪਣ ਲੱਗ ਜਾਂਦੇ। ਕਹਿੰਦੇ ਇੱਕ ਸਿਲੰਡਰ ਹੀ ਵਾਧੂ ਮਚਾਇਆ ਚੰਗਾ ਗਾ, ਸਿਲੰਡਰ ਵੱਧ ਭਰਾ ਲਓ, ਕਹਿੰਦਾ ਚੁੱਲ੍ਹਾ ਨਾ ਚਲਾਓ। ਕੀ ਆ, ਕਦੇ ਭੁੱਲ ਭੁਲੇਖੇ ਚੱਲ ਜੇ ਚੁੱਲ੍ਹਾ। ਇਸ ਤਰ੍ਹਾਂ ਕੰਮ ਕਰੀ ਜਾਂਦੇ ਆਂਗੇ। ਸਾਹ ਜਿਹਾ ਰੜਕੀ ਜਾਂਦਾ, ਸਾਹ ਨਾਲ ਗਲ ਦਾ ਨਾ ਰੜਕੀ ਜਾਂਦਾ ਗਾ। ਸਿਹਤ ਭੈਣ ਮੇਰੀ ਠੀਕ ਵੀ ਆ, ਠੀਕ ਵੀ ਕਹਿ ਨਹੀਂ ਸਕਦੀ ਕੁਛ, ਹਨਾ। ਇਸ ਤਰ੍ਹਾਂ ਹੀ ਚੱਲੀ ਜਾਂਦਾ ਕੰਮ ਧੰਦਾ। ਬਾਕੀ ਹਨਾ, ਭੈਣ ਕਹਿੰਦੀ ਵੀ ਤੁਸੀਂ ਤਿਉਹਾਰਾਂ ਤੇ ਵੀਡੀਓ ਬਣਾਓ, ਵੀ ਤਿਉਹਾਰਾਂ ਤੇ ਵੀ ਸਪੈਸ਼ਲ ਵੀਡੀਓ ਹਨਾ, ਰੈਸਪੀ ਲੈ ਕੇ ਆਉਂਗੀ ਮੈਂ ਇੱਕ ਦੋ ਦਿਨਾਂ ਨੂੰ ਰੱਖੜੀ ਸਪੈਸ਼ਲ। ਤੇ ਰੱਖੜੀ ਹਨਾ, ਜਿਉਂਦੇ ਵਸਦੇ ਰਹਿਣ ਵੀਰ ਹਨਾ, ਜਿਨ੍ਹਾਂ ਭੈਣਾਂ ਦੇ ਭਾਈ ਨਹੀਂ ਹੈਗੇ ਜਾਂ ਦੇ ਕੇ ਰੱਬ ਖੋਹ ਲੈਂਦਾ ਤੇ ਉਡੀਕ ਤਾਂ ਉਹਨਾਂ ਨੂੰ ਵੀ ਰਹਿੰਦੀ ਹੈ ਰੱਖੜੀ ਦੀ, ਹਨਾ। ਇੱਕ ਇੱਕ ਵੀਰ ਸਭ ਨੂੰ ਦੇਵੇ ਰੱਬ। ਤੇ ਉਹ ਕੁੜੀਆਂ ਬੋਲੀ ਨਹੀਂ ਪਾਉਂਦੀਆਂ ਹੁੰਦੀਆਂ, ਇੱਕ ਵੀਰ ਦੇਈਂ ਵੇ ਰੱਬਾ ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਹਨਾ। ਤੇ ਉਹ ਕਰਦੇ ਹੁੰਦੇ ਨੇ ਕਿ ਚਾਚੇ ਤਾਏ ਮਤ ਬੋਲਦੇ, ਸੱਕਾ ਪੂਰਦੇ ਅੰਮਾਂ ਦੇ ਜਾਏ, ਹਨਾ। ਇੱਕ ਇੱਕ ਵੀਰ ਸਭ ਨੂੰ ਦੇਵੇ, ਭੈਣਾਂ ਨੂੰ ਗੁੱਟ ਤੇ ਰੱਖੜੀ ਬੰਨ੍ਹਣ ਨੂੰ। ਤੇ ਜਿੱਥੇ ਆਪਦਾ ਭਾਈ ਖੜ੍ਹ ਜੂ, ਕੋਈ ਨਹੀਂ ਖੜ੍ਹਦਾ ਦੂਜਾ। ਤੇ ਬਸ ਊਂ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ ਹੈਗਾ, ਜਿਹੜੀ ਗੱਲ ਦਾ ਫਰਕ ਆ ਬਸ ਉਸੇ ਗੱਲ ਦਾ ਫਰਕ ਹੈਗਾ। ਤੇ ਜਿਹੜੀਆਂ ਭੈਣਾਂ ਦੇ ਵੀਰ ਨਹੀਂ ਵਿਚਾਰੀਆਂ, ਉਹ ਚੁੱਪ ਕਰਕੇ ਬਹਿ ਜਾਂਦੀਆਂ ਨੇ ਤਿਉਹਾਰ ਵਾਲੇ ਦਿਨ, ਹਨਾ। ਤੇ ਮਨ ਭਰ ਭਰ ਡੋਲਦੀਆਂ ਨੇਗੀਆਂ ਵੀ ਜੇ ਸਾਡਾ ਵੀਰ ਹੁੰਦਾ ਸੀ ਵੀ ਆਪਣੇ ਵੀਰ ਦੇ ਤਿਉਹਾਰ ਮਨਾਉਂਦੀਆਂ। ਵਾਹਿਗੁਰੂ ਸਭ ਨੂੰ ਇੱਕ ਇੱਕ ਪੁੱਤ ਦੇਵੇ, ਮਾਵਾਂ ਨੂੰ, ਭੈਣਾਂ ਨੂੰ ਭਾਈ ਦੇਵੇ ਤੇ ਫਿਰ ਵਧੀਆ ਰਹਿੰਦਾ। ਤੇ ਨਾਲੇ ਸਾਰੀ ਉਮਰ ਦੇ ਪੇਕੇ ਹੁੰਦੇ ਨੇ ਵੀਰ, ਤੇ ਚਾਹੇ ਕੋਈ ਮੁੱਖੋਂ ਨਾ ਬੋਲੇ ਹਨਾ ਭਾਈ ਭਤੀਜਾ, ਤੇ ਜਿਹੜੀ ਪੇਕਿਆਂ ਦੀ ਸਾਂਝ ਹੁੰਦੀ ਹੈ ਤੇ ਧੀਆਂ ਦੀ ਤਾਂ ਭਾਈਆਂ ਭਤੀਜਿਆਂ ਨਾਲ ਹੀ ਹੁੰਦੀ ਹੈਗੀ। ਠੀਕ ਆ ਜੀ। ਤੇ ਵਾਹਿਗੁਰੂ ਸੁੱਖ ਸਾਂਦ ਰੱਖੇ ਸਭ ਦੇ ਵੀਰਾਂ ਨੂੰ, ਸਭ ਦੇ ਭਤੀਜਿਆਂ ਨੂੰ। ਜਿਨ੍ਹਾਂ ਦੇ ਨਹੀਂ ਹੈਗੇ ਰੱਬ ਦੇਵੇ।
ਤੇ ਨਿਮਾਣੀਆਂ ਦੇ, ਸਾਡੇ ਵਰਗਿਆਂ ਦੇ ਪੁੱਤ ਨਹੀਂ, ਨਿਮਾਣੀਆਂ ਭੈਣਾਂ ਦੇ ਭਾਈ ਨਹੀਂ ਹੁੰਦਾ ਹਨਾ। ਉਡੀਕਦੀ ਤਾਂ ਉਹ ਵੀ ਹੁੰਦੀਆਂ ਨੇ, ਉਡੀਕਿਆ ਵੀ ਕਰਨਗੀਆਂ ਵਿਚਾਰੀਆਂ। ਚਲੋ ਵਾਹਿਗੁਰੂ ਜਿੱਥੇ ਰੱਖੇ ਹਨਾ, ਰਹਿਣਾ ਪੈਂਦਾ ਗਾ। ਤੇ ਬਾਕੀ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਤੇ ਰੱਖੜੀ ਦੇ ਭੈਣਾਂ ਕਮੈਂਟ ਕਰਦੀਆਂ ਨੇ, ਰੱਖੜੀ ਦੀ ਰੈਸਪੀ ਦਿਓ, ਜ਼ਰੂਰ ਦੇਵਾਂਗੇ ਤੁਹਾਨੂੰ। ਸਾਡੇ ਆ ਜੀਰੀ ਦਾ ਹੀ ਕੰਮ ਹੀ ਨਹੀਂ ਲੋਟ ਆਉਂਦਾ ਹੈਗਾ, ਜੀਰੀ ਦਾ ਕੰਮ ਹੀ ਨਹੀਂ ਲੋਟ ਆਉਂਦਾ ਲੇਬਰ ਦਾ। ਤੇ ਅੱਜ ਆ ਕੱਲ੍ਹ ਦੇ ਆਏ ਨੇ, ਕੁਛ ਨਾ ਕੁਛ ਨਿਬੜ ਜੂ ਚੱਲ ਹਨਾ, ਫਿਰ ਆਪਾਂ ਬਲੌਗ ਬਣਾਉਣ ਤੇ ਹੋ ਜਾਂਗੇ। ਇੱਕ ਬਲੌਗ ਬਣਾਉਣ ਦਾ ਵੀ ਔਖਾ ਹੈਗਾ, ਤੇ ਇੱਕ ਹੱਥ 'ਚ ਮੋਬਾਈਲ ਹੁੰਦਾ, ਇੱਕ 'ਚ ਕੰਮ ਹੁੰਦਾ। ਬਸ ਇੱਕ ਤੁਸੀਂ ਫਿਰ ਕਹਿਣ ਲੱਗ ਜਾਂਦੇ ਭੈਣੋ ਕਿਵੇਂ ਮਰਜ਼ੀ ਬਲੌਗ ਬਣਾਓ, ਬਲੌਗ ਬਣਾਓ ਹਨਾ। ਤੇ ਹੁਣ ਚਾਹ ਬਣਾ ਕੇ ਤੋਰਦੇ ਹਾਂ ਖੇਤ। ਚਾਹ ਬਣਾਉਣ ਤੋਂ ਬਾਅਦ ਸਬਜ਼ੀ ਬਣਾਵਾਂਗੇ ਆਪਾਂ ਅੱਜ ਆਲੂ ਮਟਰ। ਪਰਸੋਂ ਸਰਦਾਰ ਜੀ ਨੂੰ ਕਹਿੰਦੇ ਸਬਜ਼ੀ ਲਿਆਓ, ਜਦੋਂ ਲਿਆਉਣ ਲੱਗ ਜਾਂਦੇ ਫਿਰ ਇੰਨੇ ਮਟਰ ਚੱਕ ਲਿਆਉਂਦੇ ਨੇ। ਪਹਿਲਾਂ ਤਾਂ ਕੱਲ੍ਹ ਬੀਬੀ ਕਹਿੰਦੀ ਸੀ ਕੱਲ੍ਹ ਕਰ ਲੈਣੇ, ਫਿਰ ਮੈਂ ਕਿਹਾ ਕਹਿਣਗੇ ਕੱਲ੍ਹ ਵੀ ਮਟਰ ਕਰਦੇ, ਪਰਸੋਂ ਕਰ ਲਏ ਅੱਧੇ, ਅੱਧੇ ਅੱਜ ਕਰ ਲਾਂਗੇ। ਲੇਬਰ ਵਾਲਿਆਂ ਲਈ ਤਾਂ ਫਿਰ ਬਣਦੀ ਹੈਗੀ ਹੋਰ ਸਬਜ਼ੀ ਕੋਈ ਹਨਾ। ਤੇ ਹੁਣ ਫਿਰ ਉਹ ਬਣਾ ਲਾਂਗੇ, ਕੱਢ ਲਾਂਗੇ, ਹੌਲੀ ਹੌਲੀ ਤਿਆਰੀ ਕਰ ਲਾਂਗੇ, ਇੰਨੇ ਮੱਝਾਂ ਦਾ ਟਾਈਮ ਹੋ ਜਾਊਗਾ। ਤੇ ਮੱਝਾਂ ਵੀ ਬਸ ਸੁੱਖ ਨਾਲ ਆਪਣੀਆਂ, ਇੱਕ ਦੇ ਤਾਂ ਦਿਨ ਪੂਰੇ ਹੋ ਗਏ ਨੇ ਮੱਝ ਦੇ, ਝੋਟੀ ਦੇ ਆਪਣੀ ਦੇ, ਭਲੂਣ ਦੇ। ਇੱਕ ਦੇ ਰਹਿ ਗਏ 20 ਕੁ ਦਿਨ, ਇੱਕ ਦਾ ਬਸ ਸਵਾ ਕੁ ਮਹੀਨਾ, ਮਹੀਨਾ ਕੁ ਰਹਿ ਗਿਆ। 20-20 ਦਿਨਾਂ ਦੇ ਫਰਕ ਨਾਲ ਸਾਰੀਆਂ ਸੂ ਪੈਣਗੀਆਂ ਸੁੱਖ ਨਾਲ। ਵਾਹਿਗੁਰੂ ਦੁੱਧ ਤੇ ਪੁੱਤ ਸਭ ਨੂੰ ਦੇਵੇ, ਪੁੱਤਰ ਮਿੱਠੜੇ ਮੇਵੇ ਹਨਾ। ਦੁੱਧ ਵੀ ਮਿੱਠਾ ਮੇਵਾ ਹੀ ਹੈ, ਸਭ ਨੂੰ ਦੇਵੇ, ਗਰੀਬ ਹੈ ਚਾਹੇ ਅਮੀਰ ਹੈ, ਜੀ ਤਾਂ ਸਭ ਦਾ ਕਰਦਾ ਹੁੰਦਾ ਹਨਾ ਜੀ ਦੁੱਧ ਪੀਣ ਨੂੰ, ਪਰ ਦੁੱਧ ਪੀਣੇ ਅੱਜ ਕੱਲ੍ਹ ਬਹੁਤ ਔਖੇ ਨੇ, ਬਹੁਤ ਮਹਿੰਗਾਈ ਹੈ, ਬਹੁਤ ਮਹਿੰਗਾਈ ਨਾਲ ਦੁੱਧ ਬਣਦਾ, ਬਹੁਤ ਮਹਿੰਗਾਈ ਨਾਲ ਹੀ ਪਸ਼ੂ ਖੜਦਾ ਕਿੱਲੇ ਤੇ, ਸਿਉਣੇ ਦੇ ਸਿੰਗ ਹੋਏ ਪਏ ਨੇਗੇ। ਤੇ ਇਸ ਕਰਕੇ ਚਲੋ ਜੀ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਜੇ ਮੇਰੀ ਵੀਡੀਓ ਵਧੀਆ ਲੱਗੀ, ਗੱਲਾਂ ਵਧੀਆ ਲੱਗੀਆਂ, ਲਾਈਕ, ਕਮੈਂਟ, ਸ਼ੇਅਰ ਕਰਿਓ। ਤੇ ਵਾਹਿਗੁਰੂ ਕਿਸੇ ਦਾ ਮਨ ਨਾ ਡੋਲਣ ਦੇਵੇ ਤੇ ਤਿਉਹਾਰ ਆਉਣ, ਭੈਣਾਂ ਮਨਾਉਣ, ਵੀਰ ਭੈਣਾਂ ਕੋਲ ਜਾਣ। ਠੀਕ ਆ ਜੀ, ਫੇਰ ਮਿਲਦੇ ਹਾਂ। ਲੋ ਜੀ, ਆਪਾਂ ਮਲਾਈ ਰਿੜਕ ਕੇ ਘਿਓ ਤੱਤਾ ਧਰ ਦਿੱਤਾ ਗੈਸ ਤੇ। ਤੇ ਇੱਧਰ ਨਾ ਚਾਹ ਤੋਂ ਬਾਅਦ ਮੈਂ ਦੁੱਧ ਵਾਧੂ ਪਿਆ ਸੀਗਾ ਆਪਣੇ, ਥੋੜ੍ਹਾ ਜਿਹਾ ਪਨੀਰ ਪਾ ਕੇ, ਕਿਉਂ ਮਟਰਾਂ ਦੇ ਹਿਸਾਬ ਨਾਲ ਕਿੱਲੋ ਕੁ ਦੁੱਧ ਦਾ ਪਨੀਰ ਪਾੜਿਆ ਹੈਗਾ। ਇਹਨੂੰ ਮੈਂ ਫਰਿੱਜ 'ਚ ਰੱਖਦੀ ਹਾਂ, ਮੈਨੂੰ ਝੱਟ ਭਾਰ ਹੋਰ ਦੇ ਦੇਣੀ ਆ। ਪਨੀਰ ਪਾੜ ਲਿਆ ਤੇ ਬੀਬੀ ਉੱਧਰ ਮਟਰ ਕੱਢਦੀ ਹੈਗੀ, ਮੈਂ ਚਲੋ ਮਟਰ ਪਨੀਰ ਕਰ ਲਾਂਗੇ। ਤੇ ਘਿਓ ਬਣ ਜਾਣਗੇ। ਇਸੇ ਕੜਾਹੀ 'ਚ ਆਪਾਂ ਦੇਸੀ ਘਿਓ ਦਾ ਲਾ ਕੇ ਤੜਕਾ ਪਨੀਰ ਬਣਾ ਲਾਂਗੇ। ਤੇ ਮੈਂ ਕੈਂਪਰ ਵੀ ਭਰ ਲਿਆ, ਬਰਫ਼ ਵੀ ਪਾ ਲਈ। ਦੇਖੋ, ਸਾਰੇ ਭਾਂਡੇ ਵੀ ਮਾਂਜ ਲਏ, ਹੁਣ ਸੁੱਕ ਜਾਣਗੇ, ਉਧਰ ਚਿਣ ਦਾਂਗੇ। ਹਜੇ ਮੱਝਾਂ 3 ਵੱਜੇ ਨੇਗੇ, 3:30, 3:45 ਬੰਨ੍ਹਦੇ ਅੰਦਰ ਆਪਾਂ, ਫੇਰ ਬੰਨਾਂਗੇ ਮੱਝਾਂ ਨੂੰ। ਤੇ ਇੱਧਰ ਸਬਜ਼ੀ ਦੀ ਤਿਆਰੀ ਹੋ ਗਈ ਹੈਗੀ ਸਾਰੀ। ਤੇ ਘਿਓ ਤੇ ਵੀ ਕੋਲੇ ਹਾਜ਼ਰੀ ਭਰਨੀ ਪਊਗੀ, ਕਿਉਂਕਿ ਨਿਕਲੂਗਾ ਕੇਰਾਂ ਤੇ ਇੱਕ ਦੋ ਵਾਲੀਆਂ ਜਿਹੀਆਂ ਪੈਣਗੀਆਂ ਇਹਨੂੰ। ਗੈਸ ਘੱਟ ਘੱਟ ਕਰਿਆ ਗਾ। ਲੋ ਜੀ, ਮੌਸਮ ਹੋ ਗਿਆ ਸੁਹਾਵਣਾ ਤੇ ਬੱਦਲਵਾਈ ਹੋ ਗਈ ਹੈ ਤੇ ਕੋਈ ਕੋਈ ਕਣੀ ਡਿੱਗਣ ਲੱਗ ਗਈ ਹੈ। ਤੇ ਆਪਣੇ ਕੰਮ ਵੀ ਸੁੱਖ ਨਾਲ ਅੱਜ ਸਾਜ ਸੁਨੇਹੀ ਠੀਕ ਆ ਗਏ। ਹਜੇ 3:45 ਹੋਏ ਨੇ, ਆਪਣੀ ਆਥਣ ਦੀ ਸਬਜ਼ੀ ਵੀ ਬਣ ਗਈ। ਸਬਜ਼ੀ ਬਣੀ ਹੈਗੀ ਮਟਰ ਪਨੀਰ। ਤੇ ਪਨੀਰ ਪਾਇਆ, ਹੁਣ ਮਾੜਾ ਜਿਹਾ ਰੇਜਾ ਜਿਹਾ ਪੈ ਗਿਆ ਜਦੋਂ ਨਾ ਆਪਾਂ ਬੰਦ ਕਰ ਦੇਵਾਂਗੇ। ਮੀਂਹ ਆ ਗਿਆ, ਕਣੀਆਂ ਜੋਰਾਂ ਤੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਤੇ ਹੁਣ ਜਿਹੜਾ ਸਮਾਨ ਰਹਿੰਦਾ ਹੈਗਾ ਚੱਕ ਦਿਆਂਗੇ। ਅੱਜ ਦੀ ਵੀਡੀਓ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।